ਮੈਂ ਕਹਿੰਦਾ ਕੱਲ ਮੈਂ ਆਪਣੀ ਦੁਕਾਨ ਸ਼ਾਮ 7 ਵਜੇ ਬੰਦ ਕਰਕੇ ਘਰ ਗਿਆ ਸੀਗਾ ਤੇ ਅੱਜ ਸਵੇਰੇ ਜਦੋਂ ਮੈਂ 8:30 ਵਜੇ ਦੁਕਾਨ ਤੇ ਆਇਆ ਤਾਂ ਮੈਂ ਆਪਣੇ ਵੱਲੋਂ ਸ਼ਟਰ ਪੂਰਾ ਖੋਲਿਆ ਆਪਣੇ ਲੋਕ ਆਪੇ ਖੋਲੇ ਜਦ ਅੰਦਰ ਆਇਆ ਤਾਂ ਵੇਖਿਆ ਕਿ ਮੇਰੇ ਸਾਰੇ ਦਰਵਾਜ਼ੇ ਜਿਹੜੇ ਸੀ ਉਹ ਖੁੱਲੇ ਹੋਏ ਸੀਗੇ ਤੇ ਕੱਲ ਮੈਂ ਸੋਚਿਆ ਕਿ ਦਰਵਾਜ਼ਾ ਕੋਲ ਕੇ ਨਹੀਂ ਗਿਆ ਫਿਰ ਮੈਂ ਅਚਾਨਕ ਮਗਲੇ ਪਾਸੇ ਦੇਖਿਆ ਤੇ ਮੇਰੀ ਰਿਕਾਂਦੀ ਦੁਕਾਨ ਦੇ ਪਿੱਛਲੇ ਪਾਸੇ ਉਹ ਤੋੜੀ ਹੋਈ ਸੀ ਉਹ ਚੋ ਸਿਰਫ 10 12 ਇੰਚ ਦੀ ਜਗ੍ਹਾ ਦੇ ਵਿੱਚੋਂ ਹੀ ਚੋਰ اندر ਲੰਘ ਕੇ ਆਇਆ ਤੇ ਉਹਨੇ ਮੇਰੀ ਸਾਰੀ ਦੁਕਾਨ ਦੀ ਖੁੱਲ੍ਹਾਫਲ ਹੀ ਕੀਤੀ ਤੇ ਦੋ ਤਿੰਨ ਫੋਨ ਸੀ ਕਾਕਾ ਦਾ ਇੱਕ ਮੇਰਾ ਆਪਣਾ ਸੀਗਾ Samsung ਦਾ J7 ਤੇ ਉਹ ਚੋਰੀ ਕੀਤਾ ਗਿਆ ਤੇ ਕੁਝ ਪੈਸੇ ਸੀਗੇ ਮੇਰੇ 1000 ਤੋਂ 1500 ਰੁਪਿਆ ਉਹ ਚੋਰੀ ਕੀਤੇ ਗਏ ਨੇ ਕੁਝ ਭਾਂਡਾ ਸੀਗਾ ਉਹ ਵੀ ਚੋਰੀ ਕੀਤਾ ਗਿਆ ਤੇ ਮੇਰੀ ਹਰ ਚੀਜ਼ ਨੂੰ ਤੰਗੀ ਤਰ੍ਹਾਂ ਫੋਲਿਆ ਗਿਆ ਜਿਸ ਕਰਕੇ ਕਾਫੀ ਸਮਾਨ ਉਹ ਲੈ ਗਿਆ ਜਿਦ ਨਾਲ ਐਸੈਸਰੀਜ਼ ਆ iPhone ਦੇ ਕਵਰ ਵਗੈਰਾ ਕਿੱਥੇ ਦੁਕਾਨ ਕਿੱਥੇ ਆਪਣੀ ਮੇਰੀ ਦੁਕਾਨ ਅਜੀਰ ਬਾਗ ਹੈ ਡੀਵੀ ਚਾਈ ਡੀਟੀ ਰੋਡ ਦੇ ਨਾਲ ਪਤਾ ਲੱਗ ਗਿਆ ਪਹਿਲੇ ਵੀ ਚੋਰੀ ਹੋਈ ਸੀ ਕੀ ਹੋਇਆ ਸੀ ਪੱਲੇ ਪਹਿਲੀ ਚੋਰੀ ਮੇਰੀ 5 ਜੁਲਾਈ 2023 ਨੂੰ ਹੋਈ ਸੀ ਸਵੇਰੇ 3:20 ਮਿੰਟ ਤੇ ਉਦੋਂ ਮੇਰਾ ਲੈਪਟਾਪ ਸੈਮਸੰਗ ਐਸੈਡ ਪਾਸਪੋਨ 24 ਇੰਚ ਦੀ ਬਲੂ ਫੈਦਰ ਕੰਪਨੀ ਦੀ LED ਡਿਸਪਲੇ ਤੇ ਫਿੰਗਰਪ੍ਰਿੰਟ ਮਸ਼ੀਨ ਲੈਮਿਸਮ ਮਸ਼ੀਨ ਤੇ ਉਦੋਂ ਵੀ ਮੇਰਾ 4-5000 ਰੁਪਿਆ ਪਿਆ ਸੀ ਉਹ ਵੀ ਲੈ ਕੇ ਸੀ ਨਾਲ ਉਦੋਂ ਮੇਰਾ ਤਕਰੀਬਨ 1.5 ਲੱਖ ਦਾ ਨੁਕਸਾਨ ਆਇਆ ਸੀ ਲਗਾਤਾਰ ਚੋਰੀਆਂ ਹੋ ਰਹੀਆਂ ਕੀ ਮੰਗ ਕਰਨਾ ਚਾਹੁੰਦੇ ਪੁਲਿਸ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੇਰੀ ਇਹ ਹੀ ਮੰਗ ਹੈ ਇਹ ਜਿਹੜੇ ਵਾਧੇ ਚੋਰੀਆਂ ਨੂੰ ਰੋਕਿਆ ਜਾਵੇ ਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਾਂ ਕੋਈ ਦੁਕਾਨਾਵਾਸਤੇ ਜਿਹੜੇ ਚੌਕੀਦਾਰ ਨੇ ਰਾਤ ਵਾਸਤੇ ਅਵੇਲੇਬਲ ਹੁੰਦੇ ਨੇ ਉਹਨਾਂ ਨੂੰ ਮੋਈਆ ਕਰਾਇਆ ਜਾਵੇ ਸਾਰਿਆਂ ਨੂੰ ਆਪਣੇ ਜੋਰ ਤੇ ਕਹਿ ਕੇ ਕਰਵਾਉਣ ਕਿਉਂਕਿ ਇੱਕ ਵਾਰੀ ਕਹਿ ਜਾਂਦੇ ਨੇ ਮਾਰਕੀਟ ਵਾਲੇ ਪਰ ਕੋਈ ਵੀ ਚੌਕੀਦਾਰ ਇਥੇ ਰੱਖਿਆ ਨਹੀਂ ਜਾਂਦਾ